ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਚੈਨਲ Aman boutique ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਵੀਡੀਓ ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜੇ ਕਈ ਵਾਰ ਆਪਣੀ ਸਲਵਾਰ ਨੀਵੀਂ ਹੁੰਦੀ ਆ ਹਨਾ, ਉਹਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਆ। ਤੇ ਜਿਵੇਂ ਹੁਣ ਅੱਜ ਕੱਲ੍ਹ ਦਾ ਟ੍ਰੈਂਡ ਚੱਲ ਰਿਹਾ ਹੈ ਪਿੰਟੈਕਸ ਦਾ, ਤੇ ਪਿੰਟੈਕਸ ਪਾ ਕੇ ਵੀ ਕਰ ਸਕਦੇ ਹਾਂ। ਜੇ ਜ਼ਿਆਦਾ ਨੀਵੀਂ ਹੋਵੇ ਤਾਂ ਉਹਦੇ ਤੇ ਪਿੰਟੈਕਸ ਨਹੀਂ ਪੈ ਸਕਦੇ ਹੈਗੇ, ਉਹ ਆਪਾਂ ਨੂੰ ਕੱਟ ਕੇ ਹੀ ਠੀਕ ਕਰਨੀ ਪਊਗੀ। ਤੇ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਇੱਕ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਸਲਵਾਰ ਹੈ ਬਣੀ ਹੋਈ ਹੈ, ਜੇ ਤਾਂ ਪ੍ਰੋਪਰ ਬਣੀ ਹੋਈ ਹੈ ਤਾਂ ਉਹਨੂੰ ਆਪਾਂ ਨੇ ਆਹ ਵਾਲੀ ਸੀਨ ਉਧੇੜ ਲੈਣੀ ਹੈ ਇਹਦੀ, ਜਿਹੜੀ ਮੂਹਰੀਆਂ ਵਾਲੀ ਸੀਨ ਹੁੰਦੀ ਹੈ, ਇੱਥੋਂ ਉਧੇੜ ਕੇ ਆਪਾਂ ਫਿਰ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਇਹਨੂੰ ਉਧੇੜ ਲਈਏ ਤੇ ਆਪਾਂ ਨੇ ਇੱਧਰੋਂ ਉਧੇੜ ਲਈ ਤੇ ਥੋੜ੍ਹੀ ਜਿਹੀ ਆਪਾਂ ਉੱਪਰੋਂ ਵੀ ਇਹਨੂੰ ਉਧੇੜ ਲਾਂਗੇ ਹਨਾ, ਤਾਂ ਕਿ ਸਿੱਧਾ ਆਪਾਂ ਨੂੰ ਸਿਲਾਈ ਲਾਉਣੀ ਸੌਖੀ ਹੋ ਜੇ। ਇਹ ਆਪਣੇ ਕੋਲ ਤਾਂ ਪੁਰਾਣੀ ਸਲਵਾਰ ਹੈ, ਕਈ ਭੈਣਾਂ ਦੀਆਂ ਨਵੀਆਂ ਸਲਵਾਰਾਂ ਨੀਵੀਆਂ ਹੋ ਜਾਂਦੀਆਂ ਨੇ ਤੇ ਬਾਅਦ 'ਚ ਜਦੋਂ ਸਾਰੀ ਸਿਲਾਈ ਹੋ ਜਾਂਦੀ ਹੈ ਹਨਾ, ਕਈ ਵਾਰ ਆਪਾਂ ਨੂੰ ਬਾਅਦ 'ਚ ਪਤਾ ਲੱਗਦਾ ਵੀ ਆਪਣੀ ਸਲਵਾਰ ਜ਼ਿਆਦਾ ਨੀਵੀਂ ਹੋ ਗਈ ਤੇ ਪਲੇਟ ਪਾ ਕੇ ਵੀ ਨਹੀਂ ਸੈੱਟ ਆਉਂਦੀ ਕਈ ਵਾਰ ਹਨਾ, ਉੱਪਰੋਂ ਫਿਰ ਆਪਣਾ ਆਸਣ ਆ ਜਿਹੜਾ ਉਹ ਛੋਟਾ ਹੋ ਜਾਂਦਾ ਜੇ ਆਪਾਂ ਸਲਵਾਰ ਦੇ ਵਿੱਚ ਪਲੇਟ ਪਾਉਂਦੇ ਆ। ਤਾਂ ਉਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ ਹਨਾ, ਇੱਕ ਤਾਂ ਜਿਵੇਂ ਆਪਾਂ ਕੋਈ ਲੈਸ ਵਗੈਰਾ ਲੈ ਕੇ ਆਹ ਚੀਜ਼ ਹੈ ਜਿਹੜੀ ਇੱਥੋਂ ਹਨਾ, ਇਹਨੂੰ ਮੂਹਰੀ ਵੀ ਬਣ ਜਾਂਦੀ ਆ, ਕਿਉਂਕਿ ਪੂਰੀ ਜਦੋਂ ਤਿਆਰ ਹੋ ਜਾਂਦੀ ਹੈ ਸਲਵਾਰ ਫਿਰ ਉੱਚੀ ਕਰਨੀ ਔਖੀ ਹੋ ਜਾਂਦੀ ਆ। ਜੇ ਹੁਣ ਮੂਹਰੀ ਨਾ ਬਣੀ ਹੋਈ ਹੋਵੇ ਫਿਰ ਤਾਂ ਆਪਾਂ ਇੱਥੋਂ ਕੱਪੜਾ ਕਟਿੰਗ ਕਰ ਲਾਂਗੇ ਤੇ ਮੂਹਰੀ ਆਪਾਂ ਉੱਪਰ ਬਣ ਜੂਗੀ। ਜੇ ਹੁਣ ਇਹ ਬਣੀ ਹੋਈ ਸਲਵਾਰ ਹੈ ਤੇ ਇਹ ਤਾਂ ਆਪਣੀ ਲਵੇ ਪੁਰਾਣੀ ਸਲਵਾਰ ਹੈ, ਆਪਾਂ ਉਹਦੇ ਤੋਂ ਦੱਸਦੇ ਹਾਂ ਤੁਹਾਨੂੰ। ਤੇ ਇਹਨੂੰ ਆਪਾਂ ਜਿਵੇਂ ਹੁਣ 4-5 ਇੰਚ ਨੀਵੀਂ ਹੋ ਗਈ ਸਲਵਾਰ ਆਪਣੀ, ਤਾਂ ਉਹਦੇ ਵਾਸਤੇ ਆਪਾਂ ਇਹਨੂੰ ਇੰਨਾ ਇੰਨਾ ਕਟਿੰਗ ਕਰ ਲਾਂਗੇ ਮੂਹਰੀ ਦੇ ਕੋਲੋਂ ਕੱਪੜਾ ਇਹਦਾ, ਤਾਂ ਕਿ ਆਪਾਂ ਨੂੰ ਮੂਹਰੀ ਵੀ ਜਿਵੇਂ ਹੁਣ ਐ ਵੀ ਮੂਹਰੀ ਆਪਾਂ ਨੇ ਬਣਾ ਸਕਦੇ ਹਾਂ ਤਾਂ ਆਪਾਂ ਬਣਾ ਵੀ ਸਕਦੇ ਹਾਂ ਹਨਾ। ਓਨਾ ਮੂਹਰੀ ਵਾਲਾ ਕੱਪੜਾ ਕੱਟ ਕੇ ਥੋੜ੍ਹੀ ਜਿਹੀ ਮੂਹਰੀ ਦੀ ਕਾਟ ਪਾ ਕੇ ਮੂਹਰੀ ਆਪਾਂ ਦੁਬਾਰੇ ਵੀ ਕਰ ਸਕਦੇ ਹਾਂ। ਜੇ ਆਪਣੇ ਲਵੇ ਇਹ ਆ ਵੀ ਆਪਾਂ ਨੇ ਮੂਹਰੀ ਬਣੀ ਬਣਾਈ ਇਹੀ ਆਪਾਂ ਨੇ ਦੁਬਾਰਾ ਅਟੈਚ ਕਰਨੀ ਹੈ ਤਾਂ ਆਪਾਂ ਇਹਨੂੰ ਵੀ ਦੁਬਾਰਾ ਅਟੈਚ ਕਰ ਸਕਦੇ ਹਾਂ। ਹੁਣ ਜ਼ਿਆਦਾ ਨੀਵੀਂ ਹੈ ਸਲਵਾਰ ਤਾਂ ਆਪਾਂ ਇਹ ਮੂਹਰੀ ਕੱਟ ਕੇ ਉਹਨੂੰ ਦੁਬਾਰਾ ਵੀ ਆਪਾਂ ਕਰ ਸਕਦੇ ਹਾਂ।
ਅਟੈਚ ਕਰਕੇ। ਜੇ ਆਪਾਂ ਨੇ ਅਟੈਚ ਇਹੀ ਮੂਹਰੀ ਕਰਨੀ ਹੈ, ਮਤਲਬ ਦੂਸਰੀ ਸਲਵਾਰ ਆਪਾਂ ਨੇ ਉਹ ਨਹੀਂ ਉਹ ਕਰਨੀ ਨਵੀਂ ਮੂਹਰੀ ਤਿਆਰ, ਤਾਂ ਇਹਨੂੰ ਆਪਾਂ ਜਿਵੇਂ ਇਹ ਵਾਲਾ ਕੱਪੜਾ ਕੱਟ ਲਿਆ ਹਨਾ, ਜਿੰਨਾ ਆਪਣਾ ਕੱਪੜਾ ਜ਼ਿਆਦਾ ਨੀਵਾਂ ਓਨਾ ਆਪਾਂ ਕੱਪੜਾ ਕੱਟ ਕੇ ਵਿੱਚੋਂ, ਜਿਵੇਂ ਹੁਣ 4 ਇੰਚ ਕੱਪੜਾ ਨੀਵਾਂ ਜਾਂ 5 ਇੰਚ, ਓਨਾ ਆਪਾਂ ਅੱਧਾ ਇੰਚ ਸਿਲਾਈ ਦਾ ਰੱਖ ਕੇ, ਜੇ 4 ਇੰਚ ਨੀਵਾਂ ਤਾਂ 3.5 ਇੰਚ ਕੱਪੜਾ ਆਪਾਂ ਕੱਟ ਦਾਂਗੇ ਤੇ ਉਹਦੇ ਉੱਪਰ ਆਪਾਂ ਮੂਹਰੀ ਨੂੰ ਅਟੈਚ ਕਰ ਦਾਂਗੇ।
ਤੇ ਐ ਲਾ ਲਓ ਵੀ ਇਹ ਆਪਾਂ ਨੇ ਕੱਟ ਹੀ ਦਿੱਤਾ, ਐ ਸੋਚ ਲਓ।
ਹਾਂ, ਤੇ ਹੁਣ ਆਪਾਂ ਇਹਨੂੰ ਇੱਥੇ ਹੀ ਅਟੈਚ ਕਰ ਦਾਂਗੇ ਕਿਉਂਕਿ ਇਹ ਸਲਵਾਰ ਤਾਂ ਸਹੀ ਹੈਗੀ। ਤੇ
ਇਹ ਐ ਲਾ ਲਓ ਵੀ ਆਪਾਂ ਨੇ ਕੱਟ ਲਿਆ ਉੱਤੇ 4 ਇੰਚ ਐ।
ਹਾਂ, ਇਹ ਸਮਝ ਲਓ ਵੀ ਆਪਾਂ ਨੇ ਇੰਨਾ ਕੱਪੜਾ ਇਹਦੇ ਵਿੱਚੋਂ ਉਤਾਰਤਾ ਤੇ ਹੁਣ ਆਪਾਂ ਨੇ ਇਹਦੇ ਤੇ ਮੂਹਰੀ ਅਟੈਚ ਕਰਨੀ ਹੈ। ਜਿਹੜੀ ਹੁਣ ਆਪਣੀ ਇਹ ਵਾਲੀ ਮੂਹਰੀ ਹੈ, ਇਹਨੂੰ ਆਪਾਂ ਇੱਥੇ ਏਦਾਂ ਹੀ ਅਟੈਚ ਕਰ ਦਾਂਗੇ ਤੇ ਇਹਦੇ 'ਚ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਆਪਾਂ ਨੇ ਨਵੀਂ ਮੂਹਰੀ ਅਟੈਚ ਕੀਤੀ ਹੈ। ਜੇ ਬਾਈ ਚਾਂਸ ਪਤਾ ਲੱਗਦਾ ਵੀ ਇਹ ਪਲੇਨ ਸਲਵਾਰ ਆ, ਤਾਂ ਉਹਦੇ ਉੱਪਰ ਆਪਾਂ ਕਿਸੇ ਵੀ ਤਰ੍ਹਾਂ ਦੀ ਫੈਂਸੀ ਜੀ ਲੈਸ ਵਗੈਰਾ ਧਰ ਸਕਦੇ ਹਾਂ। ਜਿਵੇਂ ਹੁਣ ਆਪਾਂ ਇਹਨੂੰ ਅਟੈਚ ਕਰਾਂਗੇ, ਦੇਖੋ ਇਹਦੇ ਨਾਲ ਇੱਥੇ ਵੀ ਜਿਹੜਾ ਇਹਦਾ ਜੋੜ ਆ ਵੀ ਉਹ ਨਾ ਦਿਖਾਈ ਦੇਵੇ, ਉਹਦੇ ਵਾਸਤੇ ਆਪਾਂ ਲੈਸ ਅਟੈਚ ਕਰ ਸਕਦੇ ਹਾਂ। ਠੀਕ ਹੈ ਜੀ। ਜਾਂ ਆਪਾਂ ਕੋਈ ਵੀ ਡਿਜ਼ਾਈਨ ਬਣਾ ਸਕਦੇ ਹਾਂ, ਜਿਵੇਂ ਹੁਣ ਥੋੜ੍ਹੀ ਜਿਹੀ ਘੱਟ ਨੀਵੀਂ ਹੁੰਦੀ ਹੈ ਸਲਵਾਰ, ਇੰਚ 1.5 ਇੰਚ, ਉਹਦੇ 'ਚ ਆਪਾਂ ਪਿੰਟੈਕਸ ਪਾ ਕੇ ਹਨਾ, ਉਹਦੇ ਨਾਲ ਵੀ ਸਲਵਾਰ ਉੱਚੀ ਹੋ ਜਾਂਦੀ ਹੈ। ਇਸ ਤਰ੍ਹਾਂ ਇਹਨੂੰ ਆਪਾਂ ਇੱਥੋਂ ਅਟੈਚ ਕਰ ਲਾਂਗੇ, ਜਮਾਂ ਐਨ ਕਿਨਾਰੇ ਤੇ ਸਿਲਾਈ ਲਾ ਲਾਂਗੇ ਆਪਾਂ, ਜਿੱਥੇ ਮੂਹਰੀ ਇਹਦੀ ਮਤਲਬ ਬਣੀ ਹੋਈ ਆ। ਇਸ ਤਰ੍ਹਾਂ ਇਹਨੂੰ ਆਪਾਂ ਫਿਰ ਦੱਬ ਦਾਂਗੇ ਸੀਨ ਨੂੰ।
ਇਹ ਉਹਦੇ ਉੱਤੋਂ ਦੀ ਸਿਉਣ ਮਾਰਨੀ ਹੈ।
ਹਾਂ, ਇਹ ਸੀਨ ਆਪਾਂ ਜਿਹੜੀ ਸੀਨ ਲਾਈ ਆ ਉਹ ਜਮਾਂ ਕਿਨਾਰੇ ਤੇ ਲਾਈ ਆ ਨਾ, ਇੰਨਾ ਪਤਾ ਨਹੀਂ ਲੱਗਦਾ ਹੈਗਾ।
ਹੂੰ।
ਤੇ ਉਹਨੂੰ ਆਪਾਂ ਦੱਬ ਦਾਂਗੇ।
ਇਸ ਤਰ੍ਹਾਂ ਕਰਕੇ ਆਪਾਂ ਇਹਦੀ ਜਿਹੜੀ ਸੀਨ ਹੈ, ਜਿਹੜਾ ਇਹਦਾ ਕੱਪੜਾ ਮਤਲਬ ਜਦੋਂ ਆਪਾਂ ਕਟਿੰਗ ਕਰਾਂਗੇ ਹਨਾ, ਆਹ ਵਾਲਾ ਕੱਪੜਾ ਵੱਧ ਜੂਗਾ ਆਪਣੇ ਟੇਢੀ ਜਿਹੜੀ ਰੇਬ ਸੀਨ ਲੱਗੀ ਹੁੰਦੀ ਹੈ ਟੇਢੀ, ਤੇ ਇਹ ਕੱਪੜੇ ਨੂੰ ਆਪਾਂ ਕਟਿੰਗ ਪਹਿਲਾਂ ਹੀ ਕਰ ਲੈਣਾ। ਜਿੰਨੀ ਆਪਣੀ ਮੂਹਰੀ ਆ ਉਹਦੇ ਹਿਸਾਬ ਨਾਲ ਰੱਖ ਕੇ ਆਪਾਂ ਨੇ ਕਟਿੰਗ ਕਰ ਲੈਣਾ। ਇਹਦੇ ਮੈਂ ਤਾਂ ਕਟਿੰਗ ਕੀਤਾ ਨਹੀਂ ਹੈਗਾ, ਮੈਨੇ ਐਵੇਂ ਹੀ ਰੱਖ ਲਿਆ। ਤੇ ਆਪਾਂ ਇਹਦੇ ਤੇ ਇੱਥੋਂ ਜਿੰਨੀ ਆਪਣੀ ਮੂਹਰੀ ਆ ਹਨਾ, ਓਨਾ ਰੱਖ ਕੇ ਇੱਥੋਂ ਐ ਕਾਟ ਪਾ ਦਾਂਗੇ, ਟੇਢੀ ਟੇਢੀ ਕਾਟ ਪਾ ਕੇ ਉਹਦੇ ਤੇ ਆਪਾਂ ਸੀਨ ਲਗਾ ਦਾਂਗੇ। ਜਿੰਨੀ ਆਪਣੇ ਮੂਹਰੀ ਮਤਲਬ ਤਿਆਰ ਰੱਖਣੀ ਆ ਉਹਦੇ ਹਿਸਾਬ ਨਾਲ। ਇਸ ਤਰ੍ਹਾਂ ਤੁਸੀਂ ਸੀਨ ਨੂੰ ਇਹਨੂੰ ਇੱਧਰ ਨੂੰ ਕਰਕੇ ਦੱਬ ਦਿਓ। ਇਹਦੇ 'ਚ ਤੁਹਾਨੂੰ ਐ ਹੁਣ ਲੱਗਦਾ ਹੋਊਗਾ ਹਨਾ ਵੀ ਆਪਾਂ ਨੇ ਅਟੈਚ ਕੀਤੀ ਮੂਹਰੀ, ਕਿਉਂਕਿ ਦੱਸੇ ਤੋਂ ਪਤਾ ਲੱਗੂਗਾ। ਵੈਸੇ ਆਪਣੇ ਪਾਈ ਹੋਈ ਸਲਵਾਰ ਦਾ ਨਹੀਂ ਪਤਾ ਲੱਗਣਾ ਵੀ ਆਪਾਂ ਨੇ ਇਹਦੇ ਤੇ ਮੂਹਰੀ ਹੈ ਜਿਹੜੀ ਉਹ ਅਟੈਚ ਕੱਟ ਕੇ ਕਰੀ ਹੈ।
ਉਹ ਇੰਨਾ ਪਤਾ ਨਹੀਂ ਲੱਗਦਾ,
ਹਾਂ, ਆ ਦੇਖੋ ਇੱਥੋਂ ਜਮੀ ਨਹੀਂ ਪਤਾ ਲੱਗਦਾ ਹੈਗਾ।
ਜਦੋਂ ਪਾਈ ਹੁੰਦੀ ਆ ਉਹ ਤਾਂ ਜਮੀ ਨਹੀਂ ਜੱਜਮੈਂਟ ਹੋਣੀ।
ਪਤਾ ਨਹੀਂ ਲੱਗਦਾ ਹੈਗਾ ਵੀ ਆਪਾਂ ਨੇ ਕੱਟ ਕੇ ਦੁਬਾਰਾ ਅਟੈਚ ਕਰਤੀ ਇਹਦੇ ਤੇ। ਤੇ ਉਸ ਤੋਂ ਬਾਅਦ ਆਪਾਂ ਨੇ ਜਿੰਨੀ ਇਹਦੀ ਮੂਹਰੀ ਰੱਖਣੀ ਆ ਹਨਾ, ਉਨੀ ਆਪਾਂ ਰੱਖ ਸਕਦੇ ਹਾਂ। ਤੇ ਲੈਂਥ ਆਪਾਂ ਇਸ ਤਰ੍ਹਾਂ ਘਟਾ ਸਕਦੇ ਹਾਂ।
ਫਿਰ ਇਹਨੂੰ ਅਟੈਚ ਕਰ ਦਾਂਗੇ ਆਪਾਂ ਸੀਨ ਲਾ ਕੇ।
ਆ ਜਿਵੇਂ ਆਹ ਕੱਪੜਾ ਵੱਧ ਗਿਆ ਆਪਣਾ ਹਨਾ, ਇਹ ਕੱਪੜਾ ਵੱਧ ਜਾਂਦਾ ਹੁੰਦਾ, ਇਹਨੂੰ ਆਪਾਂ ਪਹਿਲਾਂ ਹੀ ਕਟਿੰਗ ਕਰ ਲੈਣਾ। ਤੇ ਇਹਦੇ 'ਚ ਮੈਂ ਤਾਂ ਕਟਿੰਗ ਕੀਤਾ ਨਹੀਂ ਹੈਗਾ, ਕਿਉਂਕਿ ਮੈਂ ਪਹਿਲਾਂ ਮੂਹਰੀ ਅਟੈਚ ਕਰਤੀ ਸੀ।
ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਬਣ ਗਈ।
ਇਸ ਤਰ੍ਹਾਂ ਇਹਨੂੰ ਆਪਾਂ
ਇਸ ਤਰੀਕੇ ਨਾਲ ਹੀ ਦੂਜੀ ਕਰ ਲੈਣੀ ਆ।
ਲਓ ਜੀ, ਇੱਕ ਤਾਂ ਨਾ ਪੱਖੇ ਦੀ ਹਵਾ ਕਰਕੇ
ਪੱਖੇ ਕਰਕੇ ਆਵਾਜ਼ ਵੀ ਘੱਟ ਸੁਣਦੀ ਹੋਊ ਨਾ,
ਹੋਰ।
ਗਰਮੀ ਆ ਨਾ, ਉਹਨੇ ਦੂਜਾ ਪੱਖਾ ਲਾਇਆ ਹੋਇਆ ਟੇਬਲ ਫੈਨ। ਆ ਦੇਖੋ, ਇਦਾਂ ਅਟੈਚ ਹੋ ਜੂਗੀ ਜਦੋਂ ਪਾ ਕੇ ਨਾ ਤੁਰੋਗੇ ਤੁਸੀਂ, ਕਿਸੇ ਨੂੰ ਵੀ ਜੱਜਮੈਂਟ ਨਹੀਂ ਹੋਣੀ। ਬਾਕੀ ਤੁਸੀਂ ਲੈਸ ਵਗੈਰਾ ਵੀ ਲਾ ਸਕਦੇ ਹੋ ਇਹਨੂੰ ਲੁਕਾਉਣ ਵਾਸਤੇ।
ਹਾਂ, ਲੈਸ ਲਾ ਸਕਦੇ ਹਾਂ ਇਹਦੇ ਉੱਪਰ।
ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਸਾਡੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ। ਜਿਹੜੇ ਨਵੇਂ ਭੈਣ ਭਰਾ ਆਪਣੇ ਨਾਲ ਜੁੜਦੇ ਨੇ, ਚੈਨਲ ਨੂੰ Please subscribe ਕਰਿਓ ਤੇ ਬੈਲ ਆਈਕਨ ਵੀ ਦੱਬਿਓ। ਵਧੀਆ ਲੱਗੀ ਲਾਈਕ ਵੀ ਕਰਿਓ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।